ਕੰਦੂਖੇੜਾ ਕਰੂ ਨਿਬੇੜਾ। ਦੋਸਤੋ, ਕੰਦੂਖੇੜਾ ਇੱਕ ਪਿੰਡ ਦਾ ਨਾਮ ਹੈ ਤੇ ਇਹਨੇ ਇੱਕ ਐਸਾ ਨਿਬੇੜਾ ਕੀਤਾ ਸੀਗਾ ਜਦੋਂ ਕਿ ਪੰਜਾਬ ਦੇ ਕਈ ਪਿੰਡ ਹਰਿਆਣੇ 'ਚ ਸ਼ਾਮਲ ਹੋਣੇ ਸੀਗੇ, ਲੇਕਿਨ ਇਸ ਪਿੰਡ ਕੰਦੂਖੇੜੇ ਨੇ ਉਦੋਂ ਇੱਕ ਐਸਾ ਨਿਬੇੜਾ ਕਰਿਆ ਕਿ ਉਹ ਸਾਰੇ ਪਿੰਡ ਹਰਿਆਣੇ ਮਾ ਸ਼ਾਮਲ ਹੋਣ ਤੋਂ ਰੋਕਤੇ ਸੀ। ਸੋ ਕੀ ਹੈ ਸਟੋਰੀ ਇਸ ਪਿੰਡ ਦੀ, ਕੰਦੂਖੇੜੇ ਦੀ, ਸੋ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ, ਸੁਣਨ ਵਾਲੀ, ਇੱਕ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਇਹਨੂੰ ਸਾਰੀ ਨੂੰ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਜਨਵਰੀ ਉੱਨੀ ਸੌ ਛਿਆਸੀ ਦਾ ਟਾਈਮ ਤਾਂ ਠੰਡ ਦਾ ਮੌਸਮ ਤਾਂ, ਪਰ ਪੰਜਾਬ 'ਚ ਮੁਕਤਸਰ ਦੇ ਪਿੰਡ ਕੰਦੂਖੇੜਾ ਦੇ ਵਿੱਚ ਕਾਫੀ ਗਹਿਮਾ ਗਹਿਮੀ ਸੀ। ਕੇਂਦਰ ਸਰਕਾਰ ਦੇ ਕਈ ਸੀਨੀਅਰ ਅਧਿਕਾਰੀ ਇਸ ਪਿੰਡ 'ਚ ਮੌਜੂਦ ਸੀਗੇ। ਅਸਾਮ ਰਾਈਫਲਜ਼ ਅਤੇ ਪੰਜਾਬ ਪੁਲਿਸ ਦੇ ਜਵਾਨ ਪਿੰਡ 'ਚ ਤਾਇਨਾਤ ਸਨ। ਪੰਜਾਬ ਦੀ ਸੁਰਜੀਤ ਸਿੰਘ ਬਰਨਾਲੇ ਦੀ ਉਸ ਸਮੇਂ ਦੀ ਸਰਕਾਰ ਵੱਲੋਂ ਕੈਪਟਨ ਅਮਰਿੰਦਰ ਸਿੰਘ, ਜੋ ਉਸ ਵੇਲੇ ਸੂਬੇ 'ਚ ਕੈਬਨਿਟ ਮੰਤਰੀ ਸੀ, ਇਹ ਵੀ ਪਿੰਡ ਕੰਦੂਖੇੜੇ 'ਚ ਮੌਜੂਦ ਸੀ ਉਸ ਟਾਈਮ। ਇਹ ਮਾਹੌਲ ਇਸ ਲਈ ਸਿਰਜਿਆ ਗਿਆ ਕਿਉਂਕਿ ਇਸ ਪਿੰਡ ਨੇ ਫੈਸਲਾ ਕਰਨਾ ਸੀ ਕਿ ਅਬੋਹਰ ਅਤੇ ਫਾਜ਼ਿਲਕਾ ਫਾਜ਼ਿਲਕਾ ਦੇ ਕਰੀਬ ਤਰਾਸੀ ਪਿੰਡ ਹਰਿਆਣੇ ਮਾ ਸ਼ਾਮਲ ਹੋਣਗੇ ਜਾਂ ਨਹੀਂ। ਕੰਦੂਖੇੜੇ ਵਿੱਚ ਇਹ ਸਰਵੇ ਕੀਤਾ ਜਾ ਰਿਹਾ ਤਾ ਕਿ ਆਖਰ ਇਸ ਪਿੰਡ 'ਚ ਬਹੁ ਗਿਣਤੀ ਪੰਜਾਬੀ ਬੋਲਣ ਵਾਲਿਆਂ ਦੀ ਹੈ ਜਾਂ ਕਿ ਹਿੰਦੀ ਬੋਲਣ ਵਾਲਿਆਂ ਦੀ। ਸੋ ਅਖੀਰ ਨੂੰ ਨਤੀਜਾ ਇਹ ਨਿਕਲਿਆ ਕਿ ਕੰਦੂਖੇੜਾ ਇੱਕ ਪੰਜਾਬੀ ਬੋਲਣ ਵਾਲਾ ਪਿੰਡ ਹੈ। ਇਸੇ ਨਤੀਜੇ ਕਰਕੇ ਅਬੋਹਰ ਫਾਜ਼ਿਲਕਾ ਦੇ ਕਈ ਪਿੰਡ ਵੀ ਪੰਜਾਬ ਦਾ ਹੀ ਹਿੱਸਾ ਬਣੇ ਰਹੇ। ਸੋ ਇਹ ਮਸਲਾ ਇੰਨੇ ਸੌਖੇ ਤਰੀਕੇ ਨਾਲ ਨਹੀਂ ਨਿਬੜਿਆ ਸੀ, ਕਈ ਚੱਕਰਬਾਜ਼ੀਆਂ ਪਈਆਂ। ਕਿਉਂ ਇਸ ਸਰਵੇ ਨੂੰ ਕਰਨਾ ਪਿਆ ਸੀ? ਤਰਾਸੀ ਪਿੰਡ ਹਰਿਆਣੇ ਨੂੰ ਦੇਣ ਦੀ ਗੱਲ ਕਿਸ ਆਧਾਰ ਤੇ ਚੱਲੀ? ਤੇ ਸਭ ਤੋਂ ਅਹਿਮ ਸਵਾਲ ਹੈ ਕਿ ਆਖਰ ਮੁਕਤਸਰ ਦੇ ਇਸ ਪਿੰਡ ਕੰਦੂਖੇੜਾ ਨੂੰ ਹੀ ਇੱਕ ਵੱਡੇ ਖੇਤਰ ਦੀ ਕਿਸਮਤ ਦਾ ਫੈਸਲਾ ਕਰਨ ਲਈ ਕਿਉਂ ਚੁਣਿਆ ਗਿਆ? ਤਾਂ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਸਾਰੀ ਗੱਲ। ਤਾਂ ਹਰਿਆਣੇ ਨੂੰ ਪਿੰਡ ਦੇਣ ਦੇ ਮਸਲੇ ਦਾ ਪਿਛੋਕੜ ਕੀ ਹੈ? ਉੱਨੀ ਸੌ ਪਚਾਸੀ ਮ ਭਾਰਤ ਦੇ ਤਤਕਾਲੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਹੁੰਦਾ ਸੀ। ਤਾਂ ਇਹ ਰਾਜੀਵ ਗਾਂਧੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਸ ਟਾਈਮ ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ, ਇਹਨਾਂ ਦੇ ਵਿਚਾਲੇ ਪੰਜਾਬ 'ਚ ਸ਼ਾਂਤੀ ਸਥਾਪਿਤ ਕਰਨ ਦੇ ਮਕਸਦ ਨਾਲ ਇੱਕ ਸਮਝੌਤਾ ਹੋਇਆ, ਜਿਹਨੂੰ ਰਾਜੀਵ ਲੌਂਗੋਵਾਲ ਸਮਝੌਤਾ ਕਿਹਾ ਜਾਂਦਾ। ਸੋ ਇਸ ਸਮਝੌਤੇ ਦੇ ਵਿੱਚ ਪਾਣੀਆਂ ਦਾ ਮਸਲਾ, ਹਿੰਸਾ ਦੇ ਬੇਗੁਨਾਹ ਪੀੜਤਾਂ ਨੂੰ ਮੁਆਵਜ਼ਾ ਦੇਣ ਸਣੇ ਇੱਕ ਹੋਰ ਅਹਿਮ ਮੁੱਦੇ ਉੱਤੇ ਸਹਿਮਤੀ ਹੋਈ ਸੀ, ਔਰ ਉਹ ਸੀ ਕਿ ਚੰਡੀਗੜ੍ਹ ਨੂੰ ਪੰਜਾਬ ਨੂੰ ਸੌਂਪਿਆ ਜਾਊਗਾ ਔਰ ਇਸ ਬਦਲੇ ਹਰਿਆਣੇ ਨੂੰ ਪੰਜਾਬ ਦੇ ਹਿੰਦੀ ਬੋਲਦੇ ਜਿਹੜੇ ਇਲਾਕੇ ਆ ਉਹ ਦਿੱਤੇ ਜਾਣਗੇ। ਤਾਂ ਦੋਸਤੋ, ਡਾਕਟਰ ਯੋਗੇਸ਼ ਜੋ ਕਿ ਅੰਬੇਦਕਰ ਯੂਨੀਵਰਸਿਟੀ 'ਚ ਇਤਿਹਾਸ ਦਾ ਪ੍ਰੋਫੈਸਰ ਹੈ, ਤਾਂ ਉਹ ਦੱਸਦਾ ਇਹ ਗੱਲ। ਇਹਨੇ ਡੀਏਵੀ ਕਾਲਜ ਅਬੋਹਰ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ ਇਤਿਹਾਸ ਪੜ੍ਹਾਇਆ। ਉਹ ਕਹਿੰਦਾ ਕਿ ਚੰਡੀਗੜ੍ਹ ਦੇ ਬਦਲੇ ਪੰਜਾਬ ਦੇ ਪਿੰਡ ਹਰਿਆਣੇ ਨੂੰ ਦਿੱਤੇ ਜਾਣ ਦਾ ਪਿਛੋਕੜ ਰਾਜੀਵ ਲੌਂਗੋਵਾਲ ਸਮਝੌਤੇ ਤੋਂ ਵੀ ਪਹਿਲਾਂ ਪੰਜਾਬ ਦੇ ਪੁਨਰਗਠਨ ਵੇਲੇ ਦਾ ਏ, ਜਦੋਂ ਪੰਜਾਬ ਸਟੇਟ ਬਣੀ ਹੈ। ਗ੍ਰਹਿ ਮੰਤਰਾਲੇ ਦੀ ਇੱਕ ਰਿਪੋਰਟ ਦੇ ਮੁਤਾਬਕ ਪੱਚੀ ਜਨਵਰੀ ਸੰਨ ਉੱਨੀ ਸੌ ਸੱਤਰ 'ਚ ਭਾਰਤ ਸਰਕਾਰ ਦੇ ਪੋਲੀਟੀਕਲ ਅਫੇਅਰਜ਼ ਕਮੇਟੀ ਨੇ ਇਹ ਕਹਿ ਦਿੱਤਾ ਸੀ ਕਿ ਪੰਜਾਬ ਨੂੰ ਚੰਡੀਗੜ੍ਹ ਦੇਣ ਦੇ ਬਦਲੇ ਅਬੋਹਰ, ਫਾਜ਼ਿਲਕਾ ਤੇ ਉਹਨਾਂ ਨਾਲ ਜੁੜਦੇ ਕੁਝ ਪਿੰਡ ਹਰਿਆਣੇ ਨੂੰ ਦਿੱਤੇ ਜਾਣਗੇ। ਇਹ ਗੱਲ ਬਹੁਤ ਪਹਿਲਾਂ ਕੀਤੀ ਜਾ ਚੁੱਕੀ ਹੈ। ਭਾਰਤ ਸਰਕਾਰ ਨੇ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਤੇ ਉਸ ਬਦਲੇ ਪੰਜਾਬ ਦੇ ਕੁਝ ਹਿੰਦੀ ਬੋਲਦੇ ਇਲਾਕੇ ਹਰਿਆਣੇ ਨੂੰ ਦੇਣ ਦੀ ਪ੍ਰਕਿਰਿਆ ਪੂਰੀ ਕਰਨ ਲਈ ਮੈਥਿਊ ਕਮਿਸ਼ਨ ਦਾ ਗਠਨ ਕੀਤਾ। ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਸਰਜੀਤ ਸਿੰਘ ਬਰਨਾਲਾ ਤੇ ਪੰਜਾਬ ਅਬੋਹਰ, ਫਾਜ਼ਿਲਕਾ ਤੇ ਉਹਦੇ ਪਿੰਡ ਹਰਿਆਣਾ ਨੂੰ ਦਿੱਤੇ ਜਾਣ ਨਾਲ ਸਹਿਮਤ ਨਹੀਂ ਸੀ। ਤਾਂ ਸਰਜੀਤ ਸਿੰਘ ਬਰਨਾਲਾ ਕਹਿੰਦਾ ਤਾਂ ਕਿ ਹਰਿਆਣੇ ਨੂੰ ਕੁਝ ਮਦਦ ਦੇ ਦਿਓ ਤਾਂ ਜੋ ਉਹ ਆਪਣੀ ਵੱਖਰੀ ਰਾਜਧਾਨੀ ਬਣਾ ਲੇ, ਪਰ ਪੰਜਾਬ ਅਬੋਹਰ, ਫਾਜ਼ਿਲਕਾ ਦੇ ਇਹਨਾਂ ਖੇਤਰਾਂ ਨੂੰ ਨਹੀਂ ਛੱਡ ਸਕਦਾ। ਤਾਂ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੀ ਰਿਪੋਰਟ ਦੇ ਮੁਤਾਬਕ ਉੱਨੀ ਸੌ ਇਕਾਹਠ ਮਾ ਅਬੋਹਰ, ਫਾਜ਼ਿਲਕਾ ਦੇ ਇੱਕ ਸੌ ਪੰਜ ਪਿੰਡਾਂ ਦੀ ਪਛਾਣ ਕੀਤੀ ਗਈ, ਜਿਨ੍ਹਾਂ 'ਚ ਅੱਸੀ ਪਿੰਡ ਹਿੰਦੀ ਬੋਲਣ ਵਾਲੇ ਸੀ ਔਰ ਪੱਚੀ ਪਿੰਡ ਪੰਜਾਬੀ ਭਾਸ਼ਾ ਬੋਲਣ ਵਾਲੇ ਵਾਲੇ ਸੀਗੇ। ਤਾਂ ਜਦੋਂ ਉੱਨੀ ਸੌ ਇਕਹੱਤਰ ਦੀ ਜਨਗਣਨਾ ਹੋਈ ਤਾਂ ਇਹਦੇ ਵਿੱਚ ਅਠੱਤੀ ਪਿੰਡਾਂ ਦੀ ਪਛਾਣ ਹਿੰਦੀ ਬੋਲਣ ਵਾਲਿਆਂ ਵਜੋਂ ਹੋਈ ਤੇ ਬਾਹਠ ਪਿੰਡਾਂ ਦੀ ਪਛਾਣ ਪੰਜਾਬੀ ਭਾਸ਼ਾ ਵਾਲਿਆਂ ਵਜੋਂ ਹੋਈ। ਤਾਂ ਇਹਨਾਂ ਅਲੱਗ-ਅਲੱਗ ਅੰਕੜਿਆਂ ਕਰਕੇ ਸਸੋ ਪੰਜ ਬਣੀ, ਜਿਹਨੂੰ ਦੂਰ ਕਰਨ ਦੇ ਲਈ ਫਿਰ ਉੱਨੀ ਸੌ ਛਿਆਸੀ 'ਚ ਇੱਕ ਵਾਰ ਫੇਰ ਮੁੜ ਤੋਂ ਸਰਵੇ ਕਰਾਉਣ ਦਾ ਫੈਸਲਾ ਮੈਥਿਊ ਕਮਿਸ਼ਨ ਵੱਲੋਂ ਲਿਆ ਗਿਆ। ਹੁਣ ਪਿੰਡ ਕੰਦੂਖੇੜਾ ਸੀ ਜਿਹੜਾ, ਇਹ ਕੇਂਦਰ ਬਿੰਦੂ ਕਿਵੇਂ ਬਣਿਆ? ਮੁਕਤਸਰ ਦਾ ਕੰਦੂਖੇੜਾ ਇੱਕ ਇਕੱਲਾ ਪਿੰਡ ਹੈ ਜੋ ਪੰਜਾਬ, ਹਰਿਆਣਾ ਅਤੇ ਰਾਜਸਥਾਨ ਨਾਲ ਲੱਗਦਾ, ਖਾਸ ਕਰਕੇ ਅਬੋਹਰ, ਫਾਜ਼ਿਲਕਾ ਦੇ ਉਹਨਾਂ ਇਲਾਕਿਆਂ ਨਾਲ ਜਿਨ੍ਹਾਂ ਨੂੰ ਰਾਜੀਵ ਲੌਂਗੋਵਾਲ ਸਮਝੌਤੇ ਦੇ ਤਹਿਤ ਹਿੰਦੀ ਭਾਸ਼ੀ ਹੋਣ ਦਾ ਦਾਅਵਾ ਕਰਕੇ ਹਰਿਆਣੇ ਮਾ ਸ਼ਾਮਲ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਸੀ। ਅਬੋਹਰ, ਫਾਜ਼ਿਲਕਾ ਦੇ ਹਿੰਦੀ ਬੋਲਣ ਵਾਲੇ ਪਿੰਡ ਤਾਂ ਸੀਗੇ ਜਿਹੜੇ, ਇਹ ਤਾਂ ਹੀ ਹਰਿਆਣੇ ਵੱਲ ਜਾ ਸਕਦੇ ਸੀ ਜੇ ਕੰਦੂਖੇੜਾ ਪਿੰਡ ਹੈ ਜਿਹੜਾ ਇਹ ਸ਼ਾਮਲ ਹੋ ਜਾਂਦਾ ਹਰਿਆਣੇ ਮਾ, ਕਿਉਂਕਿ ਉਹੀ ਪਿੰਡ ਇੱਕ ਕੋਰੀਡੋਰ ਵਜੋਂ ਕੰਮ ਕਰ ਸਕਦਾ ਸੀ। ਸੋ ਇਸ ਪਿੰਡ ਤੋਂ ਇਲਾਵਾ ਹਰਿਆਣੇ ਦੇ ਨਾਲ ਪੰਜਾਬ ਦੇ ਹਿੰਦੀ ਭਾਸ਼ੀ ਪਿੰਡਾਂ ਦਾ ਕੋਈ ਕਨੈਕਸ਼ਨ ਨਹੀਂ ਬਣਦਾ ਸੀ। ਇਹ ਪਿੰਡ ਉਹਨਾਂ ਇਲਾਕਿਆਂ ਨਾਲ ਨਹੀਂ ਜੁੜਦੇ ਸਨ ਜਿਨ੍ਹਾਂ ਨੂੰ ਹਿੰਦੀ ਬੋਲਣ ਵਾਲੇ ਕਹਿ ਕੇ ਹਰਿਆਣੇ ਨੂੰ ਦਿੱਤੇ ਜਾਣ ਦੀ ਗੱਲ ਕੀਤੀ ਜਾ ਰਹੀ ਸੀਗੀ। ਹੁਣ ਸਰਵੇ ਵਾਲੇ ਦਿਨ ਕੈਪਟਨ ਵੀ ਮੌਜੂਦ ਸੀ ਉੱਥੇ।
ਸਾਰੇ ਵੱਡੇ ਲੀਡਰ ਸੀਗੇ। ਨੈਸ਼ਨਲ ਆਰਕਾਈਵਜ਼ ਵਿੱਚ ਆਲ ਇੰਡੀਆ ਰੇਡੀਓ ਦੇ ਅਠਾਰਾਂ ਜਨਵਰੀ ਉੱਨੀ ਸੌ ਛਿਆਸੀ ਦੀ ਰਾਤ ਦੇ ਬੁਲੇਟਿਨ ਦੀ ਕਾਪੀ ਮੌਜੂਦ ਹੈ। ਉਸ ਮੁਤਾਬਕ ਅਠਾਰਾਂ ਜਨਵਰੀ ਨੂੰ ਮੁਕਤਸਰ ਦੇ ਕੰਦੂਖੇੜਾ ਅਤੇ ਫਾਜ਼ਿਲਕਾ ਦੇ ਬਾਜਿਦਪੁਰ ਇਹਦੇ 'ਚ ਸਰਵੇ ਕਰਵਾਇਆ ਗਿਆ। ਆਲ ਇੰਡੀਆ ਰੇਡੀਓ ਦੀ ਰਿਪੋਰਟ ਦੇ ਮੁਤਾਬਕ ਕੰਦੂਖੇੜਾ ਪਿੰਡ ਮਾ ਸਰਵੇ ਕਰਾਉਣ ਦੇ ਲਈ ਖਾਸ ਟੀਮ ਪਹੁੰਚੀ ਸੀ। ਸੋ ਇਸ ਪਿੰਡ 'ਚ ਕੀਤੇ ਸਰਵੇ ਲਈ ਤਾਇਨਾਤ ਕੀਤੇ ਗਏ ਅਫਸਰ ਗੈਰ ਹਿੰਦੀ ਤੇ ਗੈਰ ਪੰਜਾਬੀ ਬੋਲਣ ਵਾਲੇ ਖੇਤਰਾਂ ਵਿੱਚੋਂ ਸਨ, ਤਾਂ ਜੋ ਨਿਰਪੱਖਤਾ ਨਾਲ ਸਰਵੇ ਕਰਵਾਇਆ ਜਾ ਸਕੇ। ਸਰਵੇ ਕਰਵਾਉਣ ਵਾਲੇ ਹਰ ਅਫਸਰ ਨਾਲ ਇੱਕ ਅਸਾਮ ਰਾਈਫਲਸ ਅਤੇ ਇੱਕ ਪੰਜਾਬ ਪੁਲਿਸ ਦਾ ਜਵਾਨ ਸੀ। ਕੰਦੂਖੇੜਾ ਪਿੰਡ ਮਾ ਸਰਵੇ ਕਰਾਉਣ ਵਾਲੇ ਅਫਸਰਾਂ 'ਚ ਗ੍ਰਹਿ ਮੰਤਰਾਲੇ ਦੇ ਤਤਕਾਲੀ ਐਡੀਸ਼ਨਲ ਸੈਕਟਰੀ ਬੀ ਜੇ ਹੀਰਜੀ ਤੇ registrar general of India V S Verma ਮੌਜੂਦ ਸੀਗੇ। ਤਾਂ ਦੋਸਤੋ, ਉਸ ਸਮੇਂ ਪਿੰਡ ਕੰਦੂਖੇੜਾ 'ਚ ਮਾਹੌਲ ਕਾਫੀ ਤਣਾਅਪੂਰਨ ਸੀ। ਉਹ ਕਹਿੰਦੇ ਕਿ ਇਸ ਮਸਲੇ 'ਚ ਦੋ ਸੂਬਿਆਂ ਦੀ ਸ਼ਮੂਲੀਅਤ ਹੋਣ ਕਰਕੇ ਮਾਹੌਲ ਤਣਾਅ ਨਾਲ ਭਰਿਆ ਹੋਇਆ ਸੀ। ਪੰਜਾਬ ਪੁਲਿਸ ਦੀ ਵੀ ਭਾਰੀ ਤਾਇਨਾਤੀ ਕੀਤੀ ਹੋਈ ਸੀ। ਕੈਪਟਨ ਅਮਰਿੰਦਰ ਸਿੰਘ ਜੋ ਤਤਕਾਲੀ ਪੰਜਾਬ ਸਰਕਾਰ 'ਚ ਮੰਤਰੀ ਸੀਗੇ, ਉਸ ਵੇਲੇ ਉਹ ਪਿੰਡ ਕੰਦੂਖੇੜੇ ਮਾ ਮੌਜੂਦ ਸੀਗੇ। ਉਹਨਾਂ ਨੇ ਪਿੰਡ 'ਚ ਪਹਿਰਾ ਦਿੱਤਾ ਸੀ ਕਿ ਜੋ ਤਾਂ ਜੋ ਪੂਰੀ ਪ੍ਰਕਿਰਿਆ ਵਿੱਚ ਕੋਈ ਗੜਬੜੀ ਨਾ ਹੋ ਸਕੇ। ਤਾਂ ਉਸ ਸਮੇਂ ਤੇ ਨਾਅਰਾ ਚੱਲਿਆ ਸੀ ਕਿ ਕੰਦੂਖੇੜਾ ਕਰੂ ਨਿਬੇੜਾ। ਇਹ ਪੰਜਾਬੀ ਟ੍ਰਿਬਿਊਨ ਅਖਬਾਰ ਦੀ ਹੈਡਲਾਈਨ ਸੀ। ਉਸ ਤੋਂ ਬਾਅਦ ਇਹ ਨਾਅਰਾ ਹੀ ਬਣ ਗਿਆ ਸੀ। ਤਾਂ ਹੁਣ ਦੋਸਤੋ, ਸਰਵੇ ਦਾ ਨਤੀਜਾ ਜਿਹੜਾ ਸਰਵੇ ਦਾ ਨਤੀਜਾ ਇਹ ਕੀ ਰਿਹਾ ਤੇ ਮੈਥਿਊ ਕਮਿਸ਼ਨ ਨੇ ਸਿੱਟਾ ਕਿਆ ਕੱਢਿਆ? ਹੁਣ ਗੈ ਗ੍ਰਹਿ ਮੰਤਰਾਲੇ ਦੀ ਉੱਨੀ ਸੌ ਪਚਾਸੀ ਅਤੇ ਛਿਆਸੀ ਦੀ ਰਿਪੋਰਟ ਦੇ ਮੁਤਾਬਕ ਮੈਥਿਊ ਕਮਿਸ਼ਨ ਨੇ ਆਪਣੀ ਰਿਪੋਰਟ ਸਰਕਾਰ ਨੂੰ ਪੱਚੀ ਜਨਵਰੀ ਉੱਨੀ ਸੌ ਛਿਆਸੀ ਨੂੰ ਸੌਂਪਤੀ। ਮੈਥਿਊ ਕਮਿਸ਼ਨ ਦੀ ਪੂਰੀ ਰਿਪੋਰਟ ਤਾਂ ਜਨਤਕ ਤੌਰ ਤੇ ਮੌਜੂਦ ਨਹੀਂ ਹੈ, ਪਰ ਉਸ ਦਾ ਹਵਾਲਾ ਸਰਕਾਰ ਦੀਆਂ ਵੱਖ-ਵੱਖ ਰਿਪੋਰਟਾਂ 'ਚੋਂ ਮਿਲਦਾ। ਸੋ ਦੋਸਤੋ, ਇਹਨਾਂ ਹਵਾਲਿਆਂ ਦੇ ਮੁਤਾਬਕ ਫਿਰ ਸਰਵੇ ਵਿੱਚ ਇਹ ਸਾਫ਼ ਹੋ ਗਿਆ ਕਿ ਕੰਦੂਖੇੜਾ ਇੱਕ ਪੰਜਾਬੀ ਬੋਲਣ ਵਾਲਾ ਪਿੰਡ ਹੈ। ਕਮਿਸ਼ਨ ਨੇ ਇਹ ਸਿੱਟਾ ਕੱਢਿਆ ਕਿ ਉਹ ਪੰਜਾਬ ਦੇ ਕਿਸੇ ਵੀ ਹਿੰਦੀ ਭਾਸ਼ੀ ਖੇਤਰ ਨੂੰ ਹਰਿਆਣੇ ਵਿੱਚ ਸ਼ਾਮਲ ਕਰਨ ਦੀ ਸਿਫਾਰਿਸ਼ ਨਹੀਂ ਕਰ ਸਕਦਾ, ਕਿਉਂਕਿ ਫਾਜ਼ਿਲਕਾ ਅਬੋਹਰ ਖੇਤਰ ਦੇ ਜਿਹੜੇ ਪਿੰਡ ਅਤੇ ਕਸਬੇ ਉਹਨੇ ਹਿੰਦੀ ਭਾਸ਼ੀ ਦਰਜ ਕੀਤੇ ਨੇ, ਉਹ ਲਗਾਤਾਰਤਾ ਦੇ ਮਾਪਦੰਡ ਤੇ ਖਰੇ ਨਹੀਂ ਉਤਰਦੇ। ਇਹਦਾ ਮਤਲਬ ਹੈ ਕਿ ਜਿਨ੍ਹਾਂ ਖੇਤਰਾਂ ਨੂੰ ਹਿੰਦੀ ਭਾਸ਼ੀ ਕਹਿ ਕੇ ਹਰਿਆਣੇ ਨੂੰ ਦੇਣ ਦੀ ਗੱਲ ਕੀਤੀ ਗਈ ਸੀ, ਉਹਨਾਂ ਨਾਲ ਹਰਿਆਣੇ ਦਾ ਕੋਈ ਲਿੰਕ ਨਹੀਂ ਜੁੜਦਾ। ਤਾਂ ਦੋਸਤੋ, ਉਸ ਤੋਂ ਬਾਅਦ ਜੇ ਕੰਦੂਖੇੜਾ ਨੂੰ ਚਿਕਨ ਨੈਕ, ਇਹ ਕਿਸੇ ਖੇਤਰ ਦਾ ਬਹੁਤ ਪਤਲਾ ਭਾਗ ਹੁੰਦਾ ਜਿਹਨੂੰ ਕਿ ਚਿਕਨ ਨੈਕ ਕਿਹਾ ਜਾਂਦਾ, ਜੇ ਇਹ ਜੋ ਕਿ ਦੋ ਹਿੱਸਿਆਂ ਨੂੰ ਜੋੜਦਾ ਹੁੰਦਾ, ਤਾਂ ਜੇ ਕਹਿੰਦੇ ਚਿਕਨ ਨੈਕ ਬਣਾ ਕੇ ਹਰਿਆਣੇ ਮਾ ਸ਼ਾਮਲ ਕਰ ਵੀ ਲਿਆ ਹੁੰਦਾ ਕੰਦੂ ਖੇੜੇ ਨੂੰ, ਤਾਂ ਪ੍ਰਸ਼ਾਸਨਿਕ ਤੌਰ ਤੇ ਇਹ ਸੰਭਵ ਨਹੀਂ ਸੀ। ਇਹਦੇ ਖਿਲਾਫ ਇੱਕ ਇਹ ਵੀ ਤਰਕ ਦਿੱਤਾ ਗਿਆ ਤਾਂ ਕਿ ਜੇ ਅਬੋਹਰ ਫਾਜ਼ਿਲਕਾ ਦੇ ਪਿੰਡ ਹਰਿਆਣੇ ਨੂੰ ਦੇ ਦਿੱਤੇ ਜਾਂਦੇ ਤਾਂ ਹਰਿਆਣਾ ਕੌਮਾਂਤਰੀ ਸਰਹੱਦ ਨਾਲ ਜੁੜ ਜਾਂਦਾ। ਇਸ ਨਾਲ ਇੱਕ ਵਾਧੂ ਦਿੱਕਤ ਖੜੀ ਹੋ ਜਾਣੀ ਸੀ। ਕੰਦੂ ਖੇੜਾ ਨੂੰ ਹਰਿਆਣੇ ਨਾਲ ਜੋੜ ਕੇ ਹਰਿਆਣਾ ਇੱਕ ਬਾਰਡਰ ਏਰੀਆ ਬਣ ਜਾਂਦਾ ਬਣ ਜਾਣਾ ਸੀ, ਬਾਰਡਰ ਸੂਬਾ, ਸਰਹੱਦੀ ਸੂਬਾ ਬਣ ਜਾਂਦਾ। ਤਾਂ ਦੋਸਤੋ, ਅਬੋਹਰ ਦੇ ਨਾਲ ਦੋ ਕਨਾਲ ਰਾਜਸਥਾਨ ਫੀਡਰ ਤੇ ਇੱਕ ਬੀਕਾਨੇਰ ਕਨਾਲ ਕ੍ਰਾਸ ਕਰਦੇ। ਪੰਜਾਬ ਤੇ ਰਾਜਸਥਾਨ ਵਿਚਾਲੇ ਹੋਏ ਸਮਝੌਤੇ ਤਹਿਤ ਇਹ ਕਨਾਲ ਸਿਸਟਮ ਬਣਿਆ ਸੀ। ਹਰਿਆਣੇ ਦੀ ਸ਼ਮੂਲੀਅਤ ਨਾਲ ਇਹਨਾਂ ਸਮਝੌਤਿਆਂ ਦੀ ਹੋਂਦ ਉੱਤੇ ਵੀ ਫਿਰ ਸਵਾਲ ਖੜੇ ਹੁੰਦੇ। ਜਦੋਂ ਇਲਾਕਿਆਂ ਦੀਆਂ ਹੱਦਾਂ ਨੂੰ ਤੈਅ ਕੀਤਾ ਜਾਂਦਾ ਤਾਂ ਇਸ ਤਰੀਕੇ ਦੇ ਪ੍ਰਸ਼ਾਸਨਿਕ ਮਸਲੇ ਵੀ ਅਹਿਮ ਭੂਮਿਕਾ ਨਿਭਾਉਂਦੇ ਆ। ਹੁਣ ਕੀ ਇਹ ਭਾਸ਼ਾ ਦਾ ਮੁੱਦਾ ਸੀ? ਗ੍ਰਹਿ ਮੰਤਰਾਲੇ ਦੀ ਰਿਪੋਰਟ ਮੁਤਾਬਕ ਉਸ ਵੇਲੇ ਦੇ ਆਗੂ ਗਿਆਨੀ ਜੈਲ ਸਿੰਘ ਨੇ ਕਿਹਾ ਤਾ ਕਿ ਇਹ ਭਾਸ਼ਾ ਦਾ ਤਾਂ ਮਸਲਾ ਹੀ ਨਹੀਂ ਹੈ, ਇਹ ਤਾਂ ਧਰਮ ਦੇ ਨਾਂ ਉੱਤੇ ਖੜਾ ਮਸਲਾ, ਕਿਉਂਕਿ ਅਬੋਹਰ ਅਤੇ ਫਾਜ਼ਿਲਕਾ ਦੇ ਇਲਾਕੇ ਹਿੰਦੀ ਭਾਸ਼ਾ ਵਾਲੇ ਨਹੀਂ ਹੈ, ਸਗੋਂ ਹਿੰਦੂ ਬਹੁ ਗਿਣਤੀ ਵਾਲੇ। ਤਾਂ ਚੁਰਾਸੀ ਤੋਂ ਬਾਅਦ ਮਾਹੌਲ ਕਾਫੀ ਬਦਲ ਰਿਹਾ ਸੀਗਾ। ਤਾਂ ਕਈ ਲੀਡਰਾਂ ਵੱਲੋਂ ਇਹ ਗੱਲ ਕਹੀ ਜਾਣ ਲੱਗੀ ਕਿ ਗਲਤ ਤਰੀਕੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਕੇ ਇਹ ਪਿੰਡ ਹਿੰਦੀ ਭਾਸ਼ੀ ਐਲਾਨ ਦਿੱਤੇ ਜਾਣਗੇ। ਇਹ ਡਰ ਪੈਦਾ ਹੋਣ ਲੱਗਿਆ ਸੀ, ਮਾਹੌਲ ਫਿਰਕੂ ਹੋ ਗਿਆ ਸੀ ਉਸ ਸਮੇਂ। ਤਾਂ ਇਸ ਖੇਤਰ 'ਚ ਕਈ ਭਾਸ਼ਾਵਾਂ ਬੋਲੀਆਂ ਜਾਂਦੀਆਂ ਸੀਗੀਆਂ। ਦੋ ਹਜ਼ਾਰ ਬਾਈ ਦੇ ਇੱਕ ਪ੍ਰੋਜੈਕਟ ਤਹਿਤ ਅਬੋਹਰ ਦੀ ਨਗਰਪਾਲਿਕਾ ਲਈ ਜਿਹੜਾ ਉਹਦਾ ਡਾਟਾ ਇਕੱਠਾ ਕੀਤਾ ਸੀ, ਉਹਨਾਂ 'ਚ ਪੰਦਰਾਂ ਭਾਸ਼ਾਵਾਂ ਬੋਲਣ ਵਾਲੇ ਪਤਾ ਚੱਲਿਆ। ਇਹਨਾਂ ਨੂੰ ਸਿਰਫ ਹਿੰਦੀ ਪੰਜਾਬੀ ਦਾ ਮਸਲਾ ਬਣਾ ਦਿੱਤਾ ਗਿਆ, ਪਰ ਮਸਲਾ ਕਾਫੀ ਗੁੰਝਲਦਾਰ ਸੀ ਤੇ ਸਰਹੱਦੀ ਸੂਬਿਆਂ 'ਚ ਭਾਸ਼ਾਵਾਂ ਦੇ ਅਜਿਹੇ ਗੁੰਝਲਦਾਰ ਮਸਲੇ ਬਣ ਜਾਂਦੇ ਆ। ਹੁਣ ਦੋਸਤੋ, ਹੁਣ ਉਸ ਪੀੜ੍ਹੀ ਦੇ ਕਈ ਬੰਦੇ ਮੌਜੂਦ ਹੈ ਪਿੰਡ ਦੇ ਵਿੱਚ। ਹੁਣ ਕੰਦੂ ਖੇੜਾ ਦਾ ਇੱਕ ਵਸਨੀਕ ਜਗਤਾਰ ਸਿੰਘ ਹੈ, ਉਹ ਕਹਿੰਦਾ ਕਿ ਉਸ ਵੇਲੇ ਸਰਕਾਰ, ਮੰਤਰੀ ਸਾਹਿਬ, ਅਫਸਰ ਸਾਰੇ ਕੰਦੂ ਖੇੜਾ ਪਹੁੰਚੇ ਹੋਏ ਸੀ। ਪਿੰਡ ਵਾਲਿਆਂ ਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਿਆ ਕਿ ਰੌਲਾ ਕਿਹੜੀ ਗੱਲ ਦਾ ਹੈ। ਬਾਅਦ ਵਿੱਚ ਪਤਾ ਲੱਗਿਆ ਕਿ ਪੰਜਾਬੀ ਤੇ ਹਿੰਦੀ ਬੋਲਣ ਨੂੰ ਲੈ ਕੇ ਪੰਜਾਬ ਤੇ ਹਰਿਆਣੇ ਦੇ ਕੁਝ ਪਿੰਡਾਂ ਦਾ ਰੌਲਾ ਹੈ। ਪੰਜਾਬ ਦੇ ਤਤਕਾਲੀ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਿੰਡ 'ਚ ਸਰਗਰਮੀ ਨਾਲ ਮਤਲਬ ਕਿ ਵਿਚਰ ਰਿਹਾ ਸੀ। ਉਹ ਕਹਿੰਦਾ ਜਗਤਾਰ ਸਿੰਘ ਕਿ ਉਸ ਵੇਲੇ ਪੰਜਾਬ ਸਰਕਾਰ ਨੇ ਸਰਕਾਰੀ ਨੌਕਰੀਆਂ ਦੇ ਮਾਲੀ ਮਦਦ ਦੇ ਵਾਅਦੇ ਤਾਂ ਕੀਤੇ ਸੀ, ਪਰ ਪੂਰੇ ਨਹੀਂ ਕੀਤੇ ਗਏ। ਪਿੰਡ ਦੀ ਸਰਪੰਚ ਕੁਲਦੀਪ ਕੌਰ ਕਹਿੰਦੀ ਕਿ ਹੁਣ ਪਿੰਡ ਦੀ ਆਬਾਦੀ ਪੈਂਤੀ ਸੌ ਤੋਂ ਵੱਧ ਹੈ ਤੇ ਪਿੰਡ ਦੀਆਂ ਵੋਟਾਂ ਕਰੀਬ ਪੰਦਰਾਂ ਸੌ ਹੈ। ਪਿੰਡ ਦੇ ਵਸਨੀਕ ਬਲਿਹਾਰ ਸਿੰਘ ਮੁਤਾਬਕ ਜਦੋਂ ਇਹ ਸੈਂਸਸ ਹੋਇਆ ਤਾਂ ਇਹ ਵੀ ਖਬਰਾਂ ਸਨ ਕਿ ਲੋਕ ਹਰਿਆਣੇ ਤੋਂ ਉੱਥੇ ਆ ਕੇ ਸੈਂਸਸ ਦੇ ਨਤੀਜੇ ਵਿਗਾੜ ਸਕਦੇ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਪਿੰਡ ਕੰਦੂ ਖੇੜੇ ਦੇ ਬਾਰੇ ਕਿ ਕਿਵੇਂ ਇੱਕ ਪਿੰਡ ਨੇ ਹਰਿਆਣੇ ਮਾ ਜਿਹੜੇ ਪਿੰਡ ਸੀਗੇ ਆਪਣੇ ਪੰਜਾਬ ਦੇ ਜਾਣ ਤੋਂ ਰੋਕੇ। ਸੋ ਸਹੀ ਗੱਲ ਸੀ ਉਸ ਸਮੇਂ ਦੀ ਕਿ ਕੰਦੂ ਖੇੜਾ ਕਰੂ ਨਬੇੜਾ।